ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੋਪਾਲ ਜਮਾਲਪੁਰੇ। ਅਸੀਂ ਅੱਜ ਸਿਹਤ ਦੇ ਸੰਬੰਧੀ ਗੱਲ ਕਰਦੇ ਹੈਗੇ ਆ। ਸਿਹਤ ਨਾਲ ਜੇ ਤੁਹਾਨੂੰ ਕੋਈ ਦਿੱਕਤ ਹੈਗੀ ਹੈ, ਕੋਈ ਪਰੇਸ਼ਾਨੀ ਹੈਗੀ ਹੈ, ਕੋਈ ਪ੍ਰੋਬਲਮਸ ਹੈਗੀਆਂ ਨੇ, ਜਿਵੇਂ ਕਿ ਸਾਡੇ ਸਰੀਰ ਦੇ ਵਿੱਚ ਜੇ ਕੋਈ ਜ਼ਹਿਰੀਲਾ ਪਦਾਰਥ ਬਣਦਾ ਹੈ, ਤਣਾਅ, ਚਿੰਤਾ, ਸਿਰ ਦਰਦ, ਜੋੜਾਂ ਦਾ ਦਰਦ, ਡਿਪਰੈਸ਼ਨ ਹੈਗਾ, ਪੈਰਾਂ ਤੇ ਲੱਤਾਂ ਦਾ ਦਰਦ, ਪੈਰਾਂ ਤੇ ਲੱਤਾਂ ਦਾ ਸੁੰਨ ਹੋਣਾ, ਅੱਖਾਂ ਦੀਆਂ ਬਿਮਾਰੀਆਂ ਔਰ ਨੀਂਦ ਨਾ ਆਉਣਾ, ਖੂਨ ਸੰਚਾਰ, ਥਕਾਵਟ ਆਦਿ ਨਾਲ ਸੰਬੰਧਿਤ ਬਹੁਤ ਸਾਰੀਆਂ ਇੱਦਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਰੋਜ਼ਮਰਰਾ ਦੇ ਜੀਵਨ ਦੇ ਵਿੱਚ ਲੋਕਾਂ ਨੂੰ ਪਰੇਸ਼ਾਨ ਕਰਦੀਆਂ ਨੇ, ਜਿਸ ਦੇ ਨਾਲ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਇਹਨਾਂ ਬਿਮਾਰੀਆਂ ਤੋਂ ਆਪਾਂ ਨੈਚੁਰਲ ਥੈਰੇਪੀ ਦੇ ਜ਼ਰੀਏ ਆਪਾਂ ਨਿਜਾਤ ਪਾ ਸਕਦੇ ਹੈਗੇ ਆ, ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ। ਬਿਮਾਰੀਆਂ ਕੁਛ ਵੀ ਨਹੀਂ, ਜੇ ਅਸੀਂ ਅੰਗਰੇਜ਼ੀ ਦਵਾਈਆਂ ਖਾਣ ਦੇ ਚੱਕਰ ਵਿੱਚ ਪੈ ਜਾਈਏ ਤਾਂ ਆਪਾਂ ਆਪਣੇ ਪੈਸੇ ਦਾ ਨੁਕਸਾਨ ਵੀ ਕਰਦੇ ਹਾਂ, ਆਪਣੇ ਸਰੀਰ ਦਾ ਨੁਕਸਾਨ ਵੀ ਕਰਦੇ ਹਾਂ, ਪਰ ਇੱਕ ਨੈਚੁਰਲ ਥੈਰੇਪੀ ਦੇ ਜ਼ਰੀਏ ਅਸੀਂ ਇਸ ਤੋਂ ਛੁਟਕਾਰਾ ਪਾ ਸਕਦੇ ਹਾਂ। ਜੀ ਹਾਂ, ਅਸੀਂ ਮੌਜੂਦ ਹਾਂ ਭਾਮੀਆਂ ਖੁਰਦ ਲੁਧਿਆਣਾ ਦੇ ਵਿਖੇ ਇੱਕ ਨੈਚੁਰਲ ਥੈਰੇਪੀ ਸੈਂਟਰ ਦੇ ਵਿੱਚ, ਜਿੱਥੇ ਕਿ ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਦੇਣ ਦੇ ਵਾਸਤੇ ਇੰਸਟਰੂਮੈਂਟ ਦੇ ਜ਼ਰੀਏ ਔਰ ਅੱਛੀ ਗਾਈਡੈਂਸ ਦੇ ਜ਼ਰੀਏ ਲੋਕਾਂ ਨੂੰ ਇੱਥੇ ਬਿਮਾਰੀਆਂ ਤੋਂ ਨਿਜਾਤ ਮਿਲਦੀ ਹੈ। ਅਸੀਂ ਪਹੁੰਚੇ ਹਾਂ ਐਮ ਫਿਟ ਕਲੱਬ, ਐਮ ਫਿਟ ਕਲੱਬ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਦੇ ਸੰਚਾਲਕ ਨੇ ਸਾਡੇ ਨਾਲ ਮੌਜੂਦ ਨੇ ਗੁਰਨਾਮ ਸਿੰਘ ਜੀ। ਸਤਿ ਸ੍ਰੀ ਅਕਾਲ ਗੁਰਨਾਮ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਨਾਮ ਸਿੰਘ ਜੀ, ਜਿਹੜੇ ਕਿ ਬਿਮਾਰੀਆਂ ਦੀ ਗੱਲ ਕੀਤੀ ਹੈ ਆਪਾਂ ਕਿ ਚਾਹੇ ਉਹ ਤਣਾਅ ਹੈਗਾ, ਚਾਹੇ ਚਿੰਤਾ, ਚਾਹੇ ਜੋੜਾਂ ਦਾ ਦਰਦ ਹੈ, ਸਰੀਰ ਦਾ ਦਰਦ ਹੈਗਾ, ਡਿਪਰੈਸ਼ਨ, ਕਈਆਂ ਨੂੰ ਨੀਂਦ ਨਹੀਂ ਆ ਰਹੀ ਹੈਗੀ, ਖੂਨ ਸੰਚਾਰ ਨਹੀਂ ਪ੍ਰੋਪਰ ਤਰੀਕੇ ਨਾਲ ਚੱਲਦਾ ਪਿਆ। ਆਪਾਂ ਅੰਗਰੇਜ਼ੀ ਦਵਾਈਆਂ ਵਾਲੇ ਪਾਸੇ ਚਲੇ ਜਾਂਦੇ ਹਾਂ, ਤਾਂ ਅੰਗਰੇਜ਼ੀ ਦਵਾਈਆਂ ਕਿੰਨਾ ਕੁ ਨੁਕਸਾਨਦੇਹ ਹੁੰਦੀਆਂ ਨੇ ਤੇ ਨੈਚੁਰਲ ਥੈਰੇਪੀ ਕਿੰਨਾ ਕੁ ਵਧੀਆ ਵਰਕ ਕਰਦੀਆਂ ਨੇ, ਇਹਦੇ ਬਾਰੇ ਮਾੜਾ ਜਿਹਾ ਦੱਸੋ ਦੋ ਸ਼ਬਦਾਂ 'ਚ।
ਜ਼ਰੂਰ ਜੀ। ਦੇਖੋ, ਸਾਡਾ ਸਰੀਰ ਨੈਚੁਰਲ ਹੈ ਤੇ ਇਹਨੂੰ ਨੈਚੁਰਲ ਤਰੀਕੇ ਨਾਲ ਹੀ ਆਪਾਂ ਨੂੰ ਚਲਾਉਣਾ ਚਾਹੀਦਾ ਹੈਗਾ ਵਾ। ਜੇ ਆਪਾਂ ਗੱਲ ਕਰੀਏ, ਅੱਜ ਹਰ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਚੱਲ ਰਹੀ ਹੈ। ਜਿਵੇਂ ਆਪਾਂ ਦੇਖਦੇ ਸ਼ੂਗਰ ਦੀ ਪ੍ਰੋਬਲਮ ਹੈਗੀ ਹੈ, ਬੀਪੀ ਦੀ ਪ੍ਰੋਬਲਮ ਹੈਗੀ ਹੈ, ਬੈਕ ਪੇਨ ਦੀ ਸਮੱਸਿਆ ਤਾਂ ਬਿਲਕੁਲ ਆਮ ਹੀ ਹੋ ਗਈ ਹੈਗੀ ਹੈ। ਔਰ ਜ਼ਿਆਦਾਤਰ ਦਿੱਕਤ ਆਪਾਂ ਦੇਖਦੇ ਹਾਂ ਲੇਡੀਜ਼ ਨੂੰ ਬਹੁਤ ਜ਼ਿਆਦਾ ਹੈਗੀ। ਉਹਦਾ ਕਾਰਨ ਕੀ ਹੈਗਾ? ਪਿਛਲੇ ਟਾਈਮ ਦੇ ਵਿੱਚ ਲੇਡੀਜ਼ ਬੈਠ ਕੇ ਕੰਮ ਕਰਦੀਆਂ ਸੀਗੀਆਂ, ਆਟਾ ਗੁੰਨਣਾ ਬਹਿ ਕੇ, ਰੋਟੀ ਪਕਾਉਣੀ ਬਹਿ ਕੇ, ਕੱਪੜੇ ਧੋਣੇ ਬੈਠ ਕੇ, ਪਰ ਅੱਜ ਸਾਰੇ ਕੰਮ ਖੜੇ ਹੋ ਕੇ ਹੋ ਰਹੇ ਹੈਗੇ ਆ।
ਅੱਜ ਕੱਲ੍ਹ ਸਿਲੰਡਰ ਆ ਗਏ ਹੈਗੇ ਆ, ਸ਼ੈਲਫਾਂ ਬਣ ਗਈਆਂ ਨੇ, ਪਹਿਲਾਂ ਚੁੱਲ੍ਹੇ ਹੁੰਦੇ ਸੀਗੇ।
ਜੀ, ਜੀ, ਜੀ।
ਹਾਂਜੀ।
ਬਸ ਇੱਕ ਬਟਨ ਦੱਬਿਆ ਤੇ ਮਸ਼ੀਨ ਕੋਈ ਚੱਲ ਪੈਂਦੀ ਹੈਗੀ ਹੈ। ਹੱਥੀਂ ਕੰਮ ਬਿਲਕੁਲ ਘਟ ਚੁੱਕੇ ਹੈਗੇ ਆ। ਤੇ ਉਹਦੀ ਵਜ੍ਹਾ ਕਰਕੇ ਕੀ ਹੋ ਗਿਆ, ਫਿਜ਼ੀਕਲ ਐਕਟੀਵਿਟੀ ਸਾਡੀ ਬਹੁਤ ਨਿਲ ਹੋ ਚੁੱਕੀ ਹੈਗੀ ਹੈ। ਮੰਨੀਏ ਤਾਂ ਸਿਰਫ 100 ਚੋਂ 20% ਜਾਂ 10% ਹੀ ਰਹਿ ਗਈ ਹੈ। ਜੀ। ਉਹਦੀ ਵਜ੍ਹਾ ਕਰਕੇ ਹੀ ਆਪਾਂ ਨੂੰ ਇਹ ਦਿੱਕਤਾਂ ਆ ਰਹੀਆਂ ਹੈਗੀਆਂ। ਫਿਰ ਮਾੜਾ ਜਿਹਾ ਕੋਈ ਪੇਨ ਹੁੰਦੀ ਹੈ, ਆਪਾਂ ਘਰੇ ਮੈਡੀਕਲ ਸਟੋਰ ਖੋਲ੍ਹਿਆ ਵਾ, ਬਸ ਫਰਿੱਜ ਦੇ ਉੱਤੇ ਆਮ ਘਰਾਂ 'ਚ ਦੇਖੀਦਾ ਇੱਕ ਡੱਬਾ ਪਿਆ ਵਾ, ਉਹ ਚੋਂ ਪੇਨ ਕਿਲਰ ਕੱਢਦੇ ਆਪਾਂ ਖਾ ਲੈਂਦੇ ਆ ਜੀ। ਹੁਣ ਪੇਨ ਕਿਲਰ ਦੇਖੋ, ਪੇਨ ਨਹੀਂ ਠੀਕ ਕਰ ਰਿਹਾ ਹੈਗਾ, ਪੇਨ ਉੱਥੇ ਹੈਗੀ ਆ, ਉਹ ਸਿਰਫ ਇੱਕ ਦਿਮਾਗ ਨੂੰ ਮੈਸੇਜ ਆਉਂਦਾ ਵੀ ਪੇਨ ਖਤਮ ਹੋ ਗਿਆ, ਅਸਲ 'ਚ ਪੇਨ ਤਾਂ ਉੱਥੇ ਹੀ ਹੈਗਾ। ਹੁਣ ਆਪਾਂ ਜੇ ਪੁਰਾਣੇ ਟਾਈਮ ਦੀ ਗੱਲ ਕਰੀਏ ਤਾਂ ਬਜ਼ੁਰਗਾਂ ਦੀ ਮਸਾਜ ਹੁੰਦੀ ਸੀ, ਜਿਹਦੇ ਕਰਕੇ ਉਹ 100-100 ਸਾਲ ਤੱਕ ਜ਼ਿੰਦਾ ਰਹਿੰਦੇ ਸੀਗੇ। ਬੱਚਿਆਂ ਦੀ ਮਸਾਜ ਹੁੰਦੀ ਸੀ, ਬੱਚੇ ਤੰਦਰੁਸਤ ਰਹਿੰਦੇ ਸੀ। ਅੱਜ ਦਾ ਟਾਈਮ ਦੇਖੀਏ ਤੇ ਬੱਚਿਆਂ ਦੀ ਮਸਾਜ ਵੀ ਨਹੀਂ ਹੋ ਰਹੀ ਤੇ ਬਜ਼ੁਰਗਾਂ ਦੀ ਮਸਾਜ ਵੀ ਨਹੀਂ ਹੋ ਰਹੀ।
ਤੁਸੀਂ ਪੇਨ ਕਿਲਰ ਦੀ ਗੱਲ ਕੀਤੀ, ਜੇ ਪੇਨ ਕਿਲਰ ਦੀ ਗੱਲ ਕਰੀਏ ਤਾਂ ਪੇਨ ਕਿਲਰ ਕਿਤੇ ਨਾ ਕਿਤੇ ਸਰੀਰਕ ਇਫੈਕਟ ਵੀ ਕਰਦਾ, ਸਾਈਡ ਇਫੈਕਟ ਵੀ ਕਿਡਨੀਆਂ ਤੇ ਵੀ ਅਸਰ ਕਰਦਾ ਉਹ।
ਬਹੁਤ ਨੁਕਸਾਨ ਕਰਦਾ ਹੈ। ਬਿਲਕੁਲ ਜੀ, ਅਗਰ ਅਸੀਂ ਡਾਕਟਰ ਦੀ ਸਲਾਹ ਤੋਂ ਬਿਨਾਂ ਪੇਨ ਕਿਲਰ ਲੈ ਰਹੇ ਹਾਂ ਤਾਂ 3-4 ਸਾਲਾਂ ਬਾਅਦ ਅਗਰ ਲਗਾਤਾਰ ਲਿਆ ਤਾਂ ਲੀਵਰ, ਕਿਡਨੀਆਂ ਤੇ ਇਫੈਕਟ ਆਉਣਾ ਜਿਹੜਾ ਗਰੰਟਿਡ ਹੈਗਾ। ਔਰ ਬਹੁਤ ਸਾਰੀਆਂ ਮੈਡੀਸਿਨ ਐਸੀਆਂ ਵਿਕ ਰਹੀਆਂ ਜਿਹੜੀਆਂ ਪੂਰੇ ਵਰਲਡ ਦੇ ਵਿੱਚ ਬੈਨ ਹੈਗੀਆਂ ਨੇ, ਦੇਖੋ।
ਜੀ। ਤੇ ਜਿਹੜਾ ਤੁਸੀਂ ਅੱਜ ਇਹ ਸੈਂਟਰ ਖੋਲ੍ਹਿਆ ਹੋਇਆ, ਕਿੰਨੇ ਦਿਨ ਹੋ ਗਏ ਸੈਂਟਰ ਚੱਲਦੇ ਹੋਏ, ਜਿਹੜਾ ਕੈਂਪ ਤੁਸੀਂ ਚਲਾ ਰਹੇ ਹੋ ਇਹ?
ਜੀ, ਇਹ ਤਕਰੀਬਨ ਅਸੀਂ 21 ਮਈ ਤੋਂ ਖੋਲ੍ਹਿਆ ਹੈਗਾ ਵਾ ਔਰ ਬਹੁਤ ਵਧੀਆ ਰਿਸਪੌਂਸ ਸਾਨੂੰ ਮਿਲ ਰਿਹਾ ਹੈਗਾ। ਕਾਫੀ ਲੋਕ ਇੱਥੋਂ ਬੈਨੀਫਿਟ ਲੈ ਕੇ ਗਏ ਹੈਗੇ ਆ ਔਰ ਅਸੀਂ ਸੰਡੇ ਨੂੰ ਵੀ ਓਪਨ ਰੱਖਿਆ ਹੈਗਾ ਵਾ ਇਹ ਸਪੈਸ਼ਲੀ।
ਠੀਕ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅਲੱਗ-ਅਲੱਗ ਆਪਣੇ ਕੋਲ ਸਾਡੇ ਸਤਿਕਾਰਯੋਗ ਮਹਿਲਾਵਾਂ ਬੈਠੀਆਂ ਨੇ, ਮੇਰੀ ਭੈਣਾਂ ਬੈਠੀਆਂ ਨੇ, ਮੇਰੇ ਭਰਾ ਬੈਠੇ ਨੇ, ਜਿਹੜੇ ਕਿ ਨੈਚੁਰਲ ਥੈਰੇਪੀ ਦੀ ਜਿਹੜੀ ਕਿ ਇਹ ਜਿਹੜਾ ਲਾਹਾ ਨੇ ਉਹ ਲੈਂਦੇ ਪਏ ਨੇ। ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ ਜੀ?
ਚਰਨਜੀਤ ਕੌਰ।
ਤੁਸੀਂ ਇਹ ਥੈਰੇਪੀ ਦੇ ਵਾਸਤੇ ਆਏ ਹੋ ਤੇ ਕੀ ਪ੍ਰੋਬਲਮ ਸੀਗੀ ਤੁਹਾਨੂੰ ਜੀ?
ਬੈਕ ਪੇਨ ਸੀਗੀ ਤੇ ਸਰਵਾਈਕਲ ਦੀ ਪ੍ਰੋਬਲਮ ਸੀਗੀ ਤੇ
ਤੇ ਹੁਣ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ?
ਅੱਗੇ ਨਾਲੋਂ ਕਾਫੀ ਫਰਕ ਹੈ।
ਨੈਚੁਰਲ ਥੈਰੇਪੀ ਦੇ ਨਾਲ ਕਿਤੇ ਨਾ ਕਿਤੇ ਫਰਕ ਤਾਂ ਪੈਂਦਾ ਹੈਗਾ ਵਾ। ਸਾਡੇ ਨਾਲ ਸਾਡੇ ਵੀਰ ਜੀ ਮੌਜੂਦ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ, ਹਾਂ, ਸਾਹਮਣੇ ਵਾਲੇ ਪਾਸੇ ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਸਰ ਤੁਹਾਡਾ ਜੀ?
ਮੇਰਾ ਨਾਮ ਹਰੀਸ਼ ਪਲਟਾ।
ਸਰ, ਤੁਸੀਂ ਆਪਣੇ ਪੈਰਾਂ ਦੀ ਮਸਾਜ ਕਰਾਉਂਦੇ ਪਏ ਹੋ, ਤੁਸੀਂ ਤਾਂ ਫਿੱਟ ਹੈਗੇ ਹੋ, ਫਿਰ ਤੁਸੀਂ ਪੈਰਾਂ ਦੀ ਮਸਾਜ ਤੇ ਕਿਉਂ ਕਰਾ ਰਹੇ ਹੋ ਇਸ ਟਾਈਮ?
ਸਰ, ਮੇਰੇ ਹਿਸਾਬ ਨਾਲ ਬੜਾ ਜ਼ਰੂਰੀ ਹੈ, ਕਿਉਂਕਿ ਹੋ ਕੀ ਰਿਹਾ, ਅਸੀਂ ਸਾਰੇ ਭਾਈਨਟ ਕਰਦੇ ਹਾਂ, ਹਰ ਕਿਸੇ ਦੀ ਕੇਅਰ ਕਰਦੇ ਹਾਂ, ਆਪਣੇ ਸਰੀਰ ਦੀ ਅਸੀਂ ਕੇਅਰ ਨਹੀਂ ਕਰਦੇ। ਤੇ ਮੈਂ ਤਾਂ ਇਹ ਚਾਹੁੰਦਾ ਵਾਂ ਕਿ ਹਰ ਬੰਦਾ ਆਪਣੇ ਸਰੀਰ ਦੀ ਕੇਅਰ ਜ਼ਰੂਰ ਕਰੇ। ਤੇ ਮੈਨੂੰ ਜਿੱਦਾਂ ਪਤਾ ਚੱਲਿਆ ਕਿ ਮੇਰੇ ਭਰਾ ਨੇ ਇੱਕ ਐਮਪੀਟ ਨਾਮ ਦਾ ਕਲੱਬ ਖੋਲ੍ਹਿਆ ਹੋਇਆ, ਜਿਹਦੇ ਪੈਰਾਂ ਦੇ ਮਸਾਜ ਦੇ ਨਾਲ ਨਾਲ ਬਾਕੀ ਚੀਜ਼ਾਂ ਦੀ ਮਸਾਜ ਵੀ ਹੁੰਦੀ ਹੈ। ਇਸ ਤੋਂ ਮੈਂ ਪਹਿਲੀ ਵਾਰ ਦੇਖਣ ਆਇਆ ਕਿ ਕੀ ਅੰਦਰ ਰਿਜ਼ਲਟ ਆ ਰਿਹਾ ਹੈ। ਜਿੱਦਾਂ ਕਿ ਮੈਂ ਦੇਖ ਰਿਹਾ ਤੁਸੀਂ, ਮੈਂ ਪੈਰਾਂ ਦੀ ਮਸਾਜ ਕਰਾ ਰਿਹਾ, ਤਕਰੀਬਨ 5 ਤੋਂ 6 ਮਿੰਟ ਹੋ ਚੁੱਕੇ ਨੇ ਮੈਨੂੰ ਮਸਾਜ ਕਰਾਉਂਦੇ ਹੋਏ। ਇੱਕ ਅੱਛੀ ਤਰ੍ਹਾਂ ਰਿਲੀਫ ਮਿਲ ਰਹੀ ਹੈ। ਮੇਰੇ ਪੈਰਾਂ ਨੂੰ ਸਕੂਨ ਵੀ ਮਿਲਿਆ ਹੋਇਆ ਹੈ, ਠੀਕ ਹੈ, ਲੱਤਾਂ ਵੀ ਫਿੱਟ ਲੱਗ ਰਹੀਆਂ। ਨਹੀਂ ਤਾਂ ਕੀ ਹੁੰਦਾ?
ਪਹਿਲਾਂ ਤੁਸੀਂ ਕਿਤੇ ਨਾ ਕਿਤੇ ਗੋਲੀ ਤਾਂ ਨਹੀਂ ਖਾ ਲੈਂਦੇ ਸੀਗੇ ਜਦੋਂ ਕੋਈ ਪੇਨ ਹੁੰਦੀ ਸੀ?
ਮੈਂ ਉਹੀਓ ਕਹਿਣ ਲੱਗਾ ਸੀਗਾ, ਪਹਿਲਾਂ ਕੀ ਹੁੰਦਾ ਸੀ, ਮਾੜੀ ਮੋਟੀ ਪੇਨ ਹੁੰਦੀ ਸੀਗੀ ਤੇ ਸਾਨੂੰ ਲੱਗਦਾ ਸੀ ਕਿ ਸਾਡਾ ਯੂਰਿਕ ਐਸਿਡ ਪਲੱਸ ਹੋਇਆ ਪਿਆ, ਠੀਕ ਹੈ, ਤੇ ਫੈਬਰਡੀ ਫੋਰਟੇ ਦੀ ਗੋਲੀ ਜੋ ਤੁਸੀਂ ਹਰ ਬੰਦੇ ਫਰਿੱਜ ਤੇ ਰੱਖੀ ਹੁੰਦੀ ਹੈ, ਇਹ 200% ਸੱਚ ਹੈ ਜੀ। ਸਾਡੇ ਵੀ ਫਰਿੱਜ ਦੇ ਉੱਤੇ ਰੱਖੀ ਹੋਈਆਂ ਸੀ, ਉਹ ਗੋਲੀ ਖਾਂਦੇ ਉਹਨਾਂ ਰਿਲੀਫ ਮਿਲ ਜਾਂਦੀ ਹੈ। ਪਰ ਮੈਂ ਚਾਹੁੰਦਾ ਵਾਂ ਕਿ ਟੈਬਲੇਟ ਨੂੰ ਛੋੜ ਕੇ ਅਸੀਂ ਥੈਰੇਪੀ ਦੇ ਵਿੱਚ ਆਈਏ, ਠੀਕ ਹੈ, ਤਾਂ ਕਿ ਸਾਡੇ ਸਰੀਰ ਨੂੰ ਕੋਈ ਦੂਜੇ ਰੋਗ ਨਾ ਲੱਗਣ ਜਿਹੜੇ ਕਿ ਮੈਡੀਸਨ ਖਾਣ ਨਾਲ ਲੱਗਣ। ਅੱਛਾ ਲੱਗ ਰਿਹਾ ਮੈਨੂੰ ਇੱਥੇ ਆ ਕੇ, ਤੇ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਇੱਕ ਵਾਰ ਆ ਕੇ ਟਰਾਈ ਜ਼ਰੂਰ ਕਰੋ, ਤੁਹਾਨੂੰ ਸਾਰਿਆਂ ਨੂੰ ਹੀ ਬੈਨੀਫਿਟ ਮਿਲੇਗਾ।
ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਹਰੀਸ਼ ਪਲਟਾ ਜੀ ਦਾ ਕਹਿਣਾ ਇਹ ਹੈ ਕਿ ਆਪਾਂ ਰੋਜ਼ਮਰਰਾ ਦੇ ਜਿਹੜੇ ਕੰਮ ਹੈਗੇ ਨੇ ਉਹ ਕਰਦੇ ਆ ਤੇ ਕਿਤੇ ਨਾ ਕਿਤੇ ਵੈਸੇ ਹੀ ਅਸੀਂ ਥੱਕ ਜਾਂਦੇ ਹੈਗੇ ਆ, ਚਾਹੇ ਉਹ ਕੰਮ ਦਾ ਟੈਨਸ਼ਨ ਹੈ, ਚਾਹੇ ਉਹ ਸਰੀਰਕ ਤਣਾਅ ਆ ਜਾਂ ਕੁਝ ਵੀ ਹੈ, ਪਰ ਕਿਤੇ ਨਾ ਕਿਤੇ ਉਹ ਫਰਿੱਜ ਤੇ ਰੱਖੇ ਜਿਹੜੇ ਡੱਬੇ ਆ ਨਾ, ਉਹਦੇ 'ਚ ਗੋਲੀਆਂ ਖਾਣ ਦੇ ਨਾਲੋਂ ਜੇ ਅਸੀਂ ਥੈਰੇਪੀ ਲਈਏ ਤੇ ਕਿਤੇ ਨਾ ਕਿਤੇ ਸਾਨੂੰ ਬਹੁਤ ਫਾਇਦਾ ਮਿਲੇਗਾ।
नमस्कार जी।
नमस्ते जी।
क्या नाम है जी?
सीमा।
सीमा जी, आप ये थेरेपी करवा रहे हो, इससे आपको क्या फायदा मिलता है जी?
स्ट्रेस फ्री हो जाते हैं।
जी।
पैरों की सूजन घट जाती है, नींद बहुत अच्छी आती है।
ਮੈਂ ਰਿਕੁਐਸਟ ਕਰੂੰਗਾ ਗੁਰਨਾਮ ਜੀ, ਤੁਸੀਂ ਮਾੜਾ ਜਿਹਾ ਜਿਹੜੀ ਮਸ਼ੀਨ ਹੈ, ਇਹ ਨਵੀਂ ਮਸ਼ੀਨ ਕੋਈ ਲੱਗ ਰਹੀ ਆ, ਮਸ਼ੀਨ ਦੇ ਬਾਰੇ ਥੋੜਾ ਮਾੜਾ ਦਿਖਾ ਦਿਓ ਇੱਕ ਵਾਰੀ। ਤੇ ਮਸ਼ੀਨ ਕਿਸ ਚੀਜ਼ ਦੀ ਹੈ ਤੇ ਕੀ ਕੰਮ ਹੋ ਰਿਹਾ ਇਹਦਾ?
ਇਹ ਸਰ, ਇਹਨੂੰ ਕਾਂਸਾ ਥਾਲੀ ਮਸਾਜ ਕਹਿੰਦੇ ਆ। ਸਾਊਥ ਦੇ ਵਿੱਚ ਇਹ ਬਹੁਤ ਪਪੂਲਰ ਹੈਗੀ ਆ। ਪੁਰਾਣੇ ਟਾਈਮ 'ਚ ਆਪਾਂ ਦੇਖੀਏ ਤਾਂ ਆਪਾਂ ਕਾਂਸੇ ਦੇ ਭਾਂਡੇ ਜ਼ਰੂਰ ਵਰਤਦੇ ਹੁੰਦੇ ਸੀਗੇ, ਜਿਹਦੇ ਕਰਕੇ ਕੀ ਹੁੰਦਾ ਸੀ, ਕਾਂਸੇ ਦੇ ਭਾਂਡੇ ਦੀ ਇੱਕ ਖਾਸੀਅਤ ਆ, ਕਾਂਸੇ ਧਾਤ ਦੀ ਇੱਕ ਖਾਸੀਅਤ ਹੈ ਕਿ ਇਹ ਸਾਡੀ ਪਿੱਤ, ਕਫ ਤੇ ਵਾਤ ਨੂੰ ਬੈਲੈਂਸ ਕਰਕੇ ਰੱਖਦਾ ਹੈਗਾ। ਓਕੇ। ਔਰ ਤਕਰੀਬਨ ਆਪਾਂ ਦੇਖੀਏ, ਕੋਈ ਵੀ ਅਗਰ ਸਰੀਰ ਦੇ ਵਿੱਚ ਰੋਗ ਆ ਰਿਹਾ, ਉਹ ਕਿਤੇ ਨਾ ਕਿਤੇ ਕਾਰਨ ਨਾ ਤਿੰਨਾਂ ਚੋਂ ਕਿਸੇ ਦਾ ਅਨਬੈਲੈਂਸ ਹੋਣਾ ਹੀ ਹੈਗਾ ਵਾ। ਤੇ ਜਦੋਂ ਇਹ ਚੀਜ਼ ਬੈਲੈਂਸ ਹੋ ਜਾਂਦੀ ਹੈ ਤੇ ਇਹਦਾ ਸਭ ਤੋਂ ਪਹਿਲਾ ਇਫੈਕਟ ਜਿਹੜਾ ਵਾ, ਉਹ ਬਾਡੀ ਦੇ ਰਿਲੈਕਸ ਤੇ ਆਉਂਦਾ, ਮਾਈਂਡ ਦੇ ਰਿਲੈਕਸੇਸ਼ਨ ਤੇ ਆਉਂਦਾ ਹੈਗਾ। ਤੇ ਇਸ ਕਰਕੇ ਜਿਹੜਾ ਪਰਸਨ ਇਹਨੂੰ ਯੂਜ਼ ਕਰ ਰਿਹਾ, ਉਹ ਸਭ ਤੋਂ ਪਹਿਲਾਂ ਸਾਨੂੰ ਬੈਨੀਫਿਟ ਇਹੀ ਆ ਕੇ ਦੱਸਦਾ ਕਿ ਇੱਕ ਤਾਂ ਮੇਰੀ ਨੀਂਦ ਬਹੁਤ ਵਧੀਆ ਹੋ ਗਈ, ਦੂਜਾ ਮਾਈਂਡ ਰਿਲੈਕਸ ਹੋ ਗਿਆ। ਵੈਸੇ ਇਹਦੇ ਬਹੁਤ ਸਾਰੇ ਫਾਇਦੇ ਆ, ਜਿਵੇਂ ਹੱਥਾਂ ਪੈਰਾਂ ਦਾ ਦਰਦ ਆ, ਉਹ ਠੀਕ ਕਰਦਾ, ਸਿਆਟਿਕਾ ਦਾ ਪੇਨ ਠੀਕ ਕਰਦਾ ਹੈਗਾ, ਖੂਨ ਦਾ ਸੰਚਾਰ ਵਧੀਆ ਕਰ ਦਿੰਦਾ ਹੈਗਾ ਵਾ, ਤੇ ਨਾਲ ਜੋੜਾਂ ਦੇ ਦਰਦਾਂ ਦੇ ਵਿੱਚ ਬਹੁਤ ਫਾਇਦੇਮੰਦ ਹੈਗਾ।
ਖੂਨ ਦਾ ਸੰਚਾਰ, ਮੈਂ ਤੁਹਾਡੀ ਗੱਲ ਰੋਕੂੰਗਾ ਗੁਰਨਾਮ ਜੀ। ਹਾਂਜੀ। ਖੂਨ ਦੇ ਸੰਚਾਰ ਦੀ ਗੱਲ ਹੋਈ ਹੈ, ਕਿਤੇ ਨਾ ਕਿਤੇ ਜਦੋਂ ਖੂਨ ਜੰਮਣ ਲੱਗ ਜਾਂਦਾ ਹੈ, ਹਾਂਜੀ, ਕਲੌਟਸ ਜੰਮ ਜਾਂਦੇ ਆ, ਤਾਂ ਸਿੱਧਾ ਉਹ ਦਿਲ ਤੇ ਅਸਰ ਕਰਦੇ ਨੇ, ਹਾਰਟ ਤੇ ਅਸਰ ਕਰਦੇ ਨੇ।
ਬਿਲਕੁਲ, ਬਿਲਕੁਲ, ਬਿਲਕੁਲ। ਐਕਚੁਅਲੀ ਕੀ ਹੈ, ਸਾਡੇ ਸਰੀਰ ਦੇ ਜਿੰਨੇ ਵੀ ਪੁਆਇੰਟ ਹੈਗੇ ਨੇ, ਚਾਹੇ ਹਾਰਟ, ਕਿਡਨੀ, ਲੀਵਰ ਆ, ਤੁਸੀਂ ਚੈੱਕ ਕਰੋ ਤਾਂ ਉਹ ਪੈਰਾਂ ਦੇ ਵਿੱਚ ਹੁੰਦੇ ਹੈਗੇ ਆ। ਆਪਾਂ ਜਦੋਂ ਵੀ ਕੋਈ ਬਿਮਾਰ ਹੁੰਦਾ, ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਜੀ, ਤਲੀਆਂ ਝੱਸਣੀਆਂ ਸ਼ੁਰੂ ਕਰ ਦਿੰਦੇ ਹੈਗੇ ਆ, ਤੇ ਉਸ ਤੋਂ ਬਾਅਦ ਉਸ ਮਰੀਜ਼ ਨੂੰ ਰਿਲੀਫ ਮਿਲਣਾ ਸ਼ੁਰੂ ਹੋ ਜਾਂਦਾ ਹੈਗਾ। ਤੇ ਜੇ ਇਹੀ ਚੀਜ਼ ਆਪਾਂ ਇੱਥੇ ਆ ਕੇ 10 ਮਿੰਟ ਡੇਲੀ ਕਰਦੇ ਹੈਗੇ ਆ, ਤਾਂ ਮੇਰਾ ਖਿਆਲ ਹੈ ਪੰਜਵੇਂ ਦਿਨ ਤੋਂ ਬਾਅਦ ਇਹਦਾ ਰਿਜ਼ਲਟ ਬਹੁਤ ਸ਼ਾਨਦਾਰ ਹੋ ਜਾਂਦਾ ਹੈਗਾ। ਤੋਂ 5 ਤੋਂ ਲੈ ਕੇ 15 ਤੱਕ ਅਗਰ ਕੋਈ ਥੈਰੇਪੀਆਂ ਕਰਾਉਂਦਾ ਤਾਂ ਉਹ ਸਰੀਰ ਦੇ ਕਾਫੀ ਰੋਗ ਜਿਹੜੇ ਉਹਦੇ ਕਾਫੀ ਹੱਦ ਤੱਕ ਕਿਉਰ ਹੋ ਜਾਂਦੇ ਹੈਗੇ ਆ।
ਠੀਕ ਹੈ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜਿਹੜੀ ਮਸ਼ੀਨ ਹੈਗੀ ਆ, ਮਸ਼ੀਨ ਦਾ ਨਾਮ ਹੈਗਾ ਕੀ?
ਕਾਂਸਾ ਥਾਲੀ ਥੈਰੇਪੀ।
ਕਾਂਸਾ ਥਾਲੀ ਥੈਰੇਪੀ। ਕਾਂਸਾ ਥਾਲੀ ਥੈਰੇਪੀ। ਮੇਰੀ ਵੀ ਰਿਕੁਐਸਟ ਹੈ ਕਿ ਸਾਰਿਆਂ ਨੂੰ ਕਿ ਵੀ ਤੁਸੀਂ ਇਸ ਮਸ਼ੀਨ ਨੂੰ ਜ਼ਰੂਰ ਵਰਤੋ ਜੀ। ਸਾਡੇ ਨਾਲ ਹੋਰ ਸਾਡੇ ਸਤਿਕਾਰਯੋਗ ਆਂਟੀ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿੰਨੇ ਦਿਨਾਂ ਤੋਂ ਥੈਰੇਪੀ ਕਰਵਾ ਰਹੇ ਹੋ ਜੀ ਇੱਥੇ?
3-4 ਦਿਨ ਤੋਂ ਆ ਰਹੀ ਹਾਂ।
3-4 ਦਿਨ ਤੋਂ ਆ ਰਹੇ। ਕੀ ਪ੍ਰੋਬਲਮ ਕੀ ਸੀਗੀ ਜੀ ਤੁਹਾਨੂੰ?
ਬੈਕ ਪ੍ਰੋਬਲਮ ਸੀ, ਸਰਵਾਈਕਲ ਦੀ ਪ੍ਰੋਬਲਮ ਸੀ।
ਸਰਵਾਈਕਲ ਤੇ ਬੈਕ ਪੇਨ ਸੀਗੀ। ਹੁਣ ਕਿਸ ਤਰ੍ਹਾਂ ਰਿਲੀਫ ਲੱਗ ਰਿਹਾ ਜੀ?
ਕਾਫੀ ਫਰਕ ਲੱਗ ਰਿਹਾ।
ਠੀਕ ਹੈ। ਤੇ ਜਿਹੜੇ ਵੀਡੀਓ ਨੂੰ ਦੇਖਦੇ ਪਏ ਨੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਵੀ ਆਪ ਕੇ ਕਰਾਉਣਾ ਚਾਹੀਦਾ ਹੈ, ਦਵਾਈਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਗੋਲੀਆਂ ਗੋਲੀਆਂ ਤੋਂ, ਤੇ ਆਪਣਾ ਇਹ ਕਰਾਓ, ਫਰਕ ਪਏਗਾ, ਕਾਫੀ ਫਰਕ ਪਏਗਾ।
ਦਵਾਈਆਂ ਤੋਂ, ਗੋਲੀਆਂ ਤੋਂ ਆਪਾਂ ਦੂਰ ਰਹੀਏ ਤੇ ਨੈਚੁਰਲ ਥੈਰੇਪੀ ਦੇ ਵਾਲੇ ਪਾਸੇ ਜਾਈਏ। ਤੇ ਗੁਰਨਾਮ ਜੀ, ਤੁਸੀਂ ਇੱਥੇ ਇੱਕ ਵਾਰੀ ਥੋੜਾ ਜਿਹਾ ਬਰੀਫ ਕਰ ਦਿਓ, ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਮਸ਼ੀਨਾਂ ਨੇ ਤੇ ਇਹਨਾਂ ਦੇ ਨਾਲ ਕਿਹੜੀਆਂ-ਕਿਹੜੀਆਂ ਆਪਾਂ ਨੂੰ ਜਿਹੜਾ ਉਹ ਹੈਗਾ ਇਲਾਜ ਮਿਲ ਸਕਦਾ ਹੈ। ਬੇਟਾ ਜੀ, ਤੁਸੀਂ ਇੱਧਰ ਆ ਜਾਓ।
ਤੋ ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਮੋਟਿਵ ਦੱਸ ਦਿਆਂ ਜੀ, ਇਹ ਐਮਫਿਟ ਕਲੱਬ ਖੋਲ੍ਹਣ ਦਾ ਜਿਹੜਾ ਮੇਰਾ ਮੋਟਿਵ ਇਹ ਸੀਗਾ ਵੀ ਮੈਂ ਚਾਹੁੰਦਾ ਵੀ ਹਰ ਘਰ ਦੇ ਵਿੱਚ ਜਿਹੜਾ ਇੱਕ ਮੈਡੀਕਲ ਸਟੋਰ ਖੁੱਲ੍ਹ ਚੁੱਕਾ ਹੈ, ਇੱਕ ਡੱਬਾ ਪਿਆ ਵਾ ਜਿਹੜਾ, ਉਹ ਗਾਇਬ ਕੀਤਾ ਜਾਵੇ, ਕਿਉਂਕਿ ਉਹਦਾ ਫਾਇਦਾ ਘੱਟ ਤੇ ਨੁਕਸਾਨ ਜ਼ਿਆਦਾ ਹੋ ਰਿਹਾ ਹੈਗਾ ਵਾ। ਆਪਾਂ ਥੋੜ੍ਹੀ ਜਿਹੀ ਪ੍ਰੋਬਲਮ ਤੇ ਡਾਕਟਰ ਦੀ ਸਲਾਹ ਤੋਂ ਬਿਨਾਂ ਦਵਾਈ ਖਾਂਦੇ ਆ, ਉਹ ਕਦੇ ਨਹੀਂ ਖਾਣੀ ਚਾਹੀਦੀ ਹੈਗੀ। ਔਰ ਕੋਈ ਵੀ ਮੈਡੀਸਿਨ ਅਗਰ ਆਪਾਂ 3 ਮਹੀਨੇ ਤੋਂ ਜ਼ਿਆਦਾ ਖਾ ਰਹੇ ਤਾਂ ਇਹਦਾ ਮਤਲਬ ਉਹ ਸਾਨੂੰ ਫਾਇਦਾ ਨਹੀਂ ਕਰ ਰਹੀ ਹੈਗੀ। ਉਹਦੀ ਬਜਾਏ ਸਾਨੂੰ ਨੈਚੁਰੋਪੈਥੀ ਵੱਲ ਆਉਣਾ ਚਾਹੀਦਾ।
ਜਿਹਦਾ ਕਿ ਸਾਈਡ ਇਫੈਕਟ ਬਿਲਕੁਲ ਨਾ ਦੇ ਬਰਾਬਰ ਹੈ, ਜ਼ੀਰੋ ਹੈਗਾ ਵਾ। ਇੱਕ ਵਾਰੀ ਜ਼ਰੂਰ ਇਹਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਮੈਂ ਸਭ ਤੋਂ ਪਹਿਲਾਂ ਇੰਟਰੋਡਿਊਸ ਕਰਾਂਗਾ, ਇਹ ਫਸਟ ਸਾਡਾ ਬੈਕ ਮਸਾਜਰ ਹੈਗੀ ਆ ਮਸ਼ੀਨ, ਜੋ ਸਾਡੀ ਬੈਕ ਦੀ, ਕਮਰ ਦੀ ਮਸਾਜ ਕਰਦੀ ਹੈ ਤੇ ਉਹਦੇ ਨਾਲ ਨਾਲ ਸਰਵਾਈਕਲ ਦੀ ਮਸਾਜ ਕਰਦੀ ਹੈ। ਆਪਾਂ ਨੂੰ ਤਕਰੀਬਨ ਮਾਈਗ੍ਰੇਨ ਦੀ, ਸਿਰ ਦਰਦ ਦੀ ਪ੍ਰੋਬਲਮ ਰਹਿੰਦੀ ਹੈ ਤੇ ਉਹ ਫਿਰ ਇੱਥੇ ਗਰਦਨ ਦੇ ਪਿੱਛੇ ਮਸਾਜ ਕਰ ਰਹੀ ਹੈਗੀ ਹੈ। ਉਸ ਤੋਂ ਬਾਅਦ ਬੈਕ ਦੀ ਮਸਾਜ ਜਦੋਂ ਕਰਦੀ ਹੈ ਤਾਂ ਉਹ ਪ੍ਰੋਬਲਮ ਸਾਡੀ ਕਿਉਰ ਹੁੰਦੀ ਹੈਗੀ ਹੈ। ਸੈਕੰਡ ਮਸ਼ੀਨ ਆਪਣੀ ਲੈਗ ਮਸਾਜਰ ਹੈ ਜੀ। ਇਹ ਪੈਰਾਂ ਦੀ ਤਲੀਆਂ ਦੀ ਅੱਛੀ ਤਰ੍ਹਾਂ ਮਸਾਜ ਕਰਦੀ ਹੈ, ਪਿੰਨੀਆਂ ਦੀ ਮਸਾਜ ਕਰ ਰਹੀ ਹੈ। ਉਸ ਤੋਂ ਬਾਅਦ ਗੋਡਿਆਂ ਦੀ ਮਸਾਜ ਤੇ ਇਹਦਾ ਅਟੈਚਮੈਂਟ ਚੇਂਜ ਹੋ ਕੇ ਫਿਰ ਇੱਥੇ ਅੱਗੇ ਲੈਗਸ ਤੱਕ, ਪੱਟਾਂ ਤੱਕ ਵੀ ਆ ਜਾਂਦੀ ਹੈਗੀ ਹੈ। ਅਗਲੀ ਮਸ਼ੀਨ ਸਾਡੀ ਹੈਗੀ ਹੈ ਜੀ, ਇਹ ਕਾਂਸਾ ਥਾਲੀ ਮਸਾਜ ਹੈ। ਇਹ ਪੈਰਾਂ ਦੀ ਤਲੀਆਂ ਦੀ ਮਸਾਜ ਕਰਦੀ ਹੈਗੀ ਹੈ। ਇਹ 5 ਮਿੰਟ ਸਿੱਧਾ ਚੱਲਦੀ ਹੈ, 5 ਮਿੰਟ ਬਾਅਦ ਇਹ ਉਲਟ ਚੱਲਦੀ ਹੈ ਤੇ ਜਿਹੜੇ ਐਕੂਪ੍ਰੈਸ਼ਰ ਪੁਆਇੰਟ ਆ ਸਾਡੇ ਪੈਰਾਂ ਦੇ ਨੀਚੇ, ਉਹ ਸਾਰਿਆਂ ਨੂੰ ਇਹ ਅੱਛੀ ਤਰੀਕੇ ਨਾਲ ਪ੍ਰੈਸ ਕਰਦੀ ਹੈਗੀ ਹੈ। ਨੈਕਸਟ ਸਾਡੀ ਹੈਗੀ ਹੈ ਹੈਲਥ ਫਿਟ ਹੈਗੀ ਹੈ। ਜਿਵੇਂ ਆਮ ਪ੍ਰੋਬਲਮ ਅੱਜ ਕੱਲ੍ਹ ਰਾਤ ਨੂੰ ਸੁੱਤੇ ਪਏ ਆਪਣੀ ਨਸਾਂ ਚੜ੍ਹ ਜਾਂਦੀਆਂ ਹੈਗੀਆਂ ਜਾਂ ਹੱਥ ਪੈਰ ਸੁੰਨ ਹੁੰਦੇ ਹੈਗੇ ਆ, ਤੇ ਉਹਦੇ ਲਈ ਇਹ ਬਹੁਤ ਵਧੀਆ ਥੈਰੇਪੀ ਹੈਗੀ ਆ। ਜਾਂ ਅਧਰੰਗ ਕਰਕੇ ਸਾਡੇ ਹੱਥ ਪੈਰ ਘੱਟ ਕੰਮ ਕਰਦੇ ਆ, ਉਹ 'ਚ ਬੈਨੀਫਿਟ ਕਰਦੀ ਹੈਗੀ ਹੈ। ਨੈਕਸਟ ਹੈਗੀ ਹੈ ਸਾਡੀ, ਜਿਵੇਂ ਗਠੀਏ ਦੀ ਪ੍ਰੋਬਲਮ ਆ ਜਾਂਦੀ ਹੈਗੀ ਆ, ਤਾਂ ਉਹਦੇ 'ਚ ਜਿਹੜੀ ਹੈ ਜੋੜ ਹੈ, ਜੋੜਾਂ ਦੀ ਪ੍ਰੋਬਲਮ ਆਉਂਦੀ ਹੈਗੀ ਆ, ਤੇ ਉਹਦੇ ਲਈ ਆਪਣੇ ਕੋਲ ਸਾਈਕਲ ਹੈਗਾ ਵਾ। ਇਹ ਸਾਈਕਲ ਨਹੀਂ ਹੈਗਾ, ਅਸਲ 'ਚ ਇਹ ਮੋਟਰਸਾਈਕਲ ਹੈ। ਯਾਨੀ ਕਿ ਆਪਾਂ ਸਾਈਕਲ ਚਲਾਉਂਦੇ ਆ ਤਾਂ ਪੂਰਾ ਸਰੀਰ ਦਾ ਜ਼ੋਰ ਲੱਗਦਾ, ਪਰ ਇਹਦੇ 'ਚ ਸਿਰਫ ਆਪਾਂ ਪੈਰ ਟਿਕਾਣੇ ਹੈਗੇ ਆ ਤੇ ਮੋਟਰ ਨੇ ਸਾਨੂੰ ਚਲਾਉਣਾ ਹੈਗਾ ਵਾ। ਇਹਦੇ 'ਚ ਹੈਂਡ ਹੱਥ ਵਾਲਾ ਵੀ ਹੈਗਾ ਤੇ ਨਾਲ ਪੈਰਾਂ ਵਾਲਾ ਵੀ ਹੈਗਾ ਵਾ। ਇਹ ਗਠੀਏ ਦੇ ਮਰੀਜ਼ਾਂ ਨੂੰ, ਜੋੜਾਂ ਦੇ ਦਰਦ ਵਾਲੇ ਮਰੀਜ਼ਾਂ ਨੂੰ, ਗੋਡਿਆਂ ਦੇ ਦਰਦ ਵਾਲੇ ਮਰੀਜ਼ਾਂ ਨੂੰ ਬਹੁਤ ਲਾਹੇਵੰਦ ਹੈਗਾ ਵਾ। ਨੈਕਸਟ ਸਾਡੇ ਕੋਲ ਫੈਟ ਕਟਰ ਹੈਗਾ, ਜਿਹਦੇ ਉੱਤੇ ਅਸੀਂ ਆਪਣੀ ਫੈਟ ਨੂੰ ਰਿਡਿਊਸ ਕਰਦੇ ਹੈਗੇ ਆ, ਬਾਡੀ ਨੂੰ ਰਿਲੈਕਸ ਕਰਦੇ ਹੈਗੇ ਆ, ਬਲੱਡ ਦਾ ਸਰਕੂਲੇਸ਼ਨ ਸਹੀ ਕਰਦੇ ਹੈਗੇ। ਉਹ ਤਕਰੀਬਨ ਸਾਰੀਆਂ ਜਿਹੜੀਆਂ ਸਾਡੀਆਂ ਥੈਰੇਪੀਆਂ ਨੇ 10 ਤੋਂ 15 ਮਿੰਟ ਦੀਆਂ ਨੇ, ਕੋਈ ਜ਼ਿਆਦਾ ਲੰਮਾ ਸਮਾਂ ਨਹੀਂ ਹੈਗੀ। ਇਸ ਤਰ੍ਹਾਂ ਹੀ ਸਾਡੀ ਗੋਡਿਆਂ ਦੀ ਥੈਰੇਪੀ ਹੈਗੀ ਹੈ। ਇਹ ਕੈਪ ਗੋਡਿਆਂ ਦੇ ਉੱਤੇ ਕੱਸੀ ਜਾਂਦੀ ਹੈ, ਜਿਹਦੇ ਵਿੱਚ ਐਕੂਪ੍ਰੈਸ਼ਰ ਤਰੀਕੇ ਨਾਲ ਸੇਕ ਵੀ ਦਿੰਦੀ ਹੈ ਤੇ ਪੁਆਇੰਟ ਵੀ ਦੱਬਦੀ ਹੈਗੀ ਹੈ, ਤੇ ਜਿਹਦੇ ਨਾਲ ਜਿਹੜੀ ਗੋਡਿਆਂ ਦੀ ਪ੍ਰੋਬਲਮ ਠੀਕ ਹੁੰਦੀ ਹੈ। ਨੈਕਸਟ ਸਾਡੇ ਕੋਲ ਹੈਂਡ ਮਸਾਜਰ ਹੈਗਾ ਵਾ, ਤੇ ਜਿਹੜਾ ਹੱਥ ਦੇ ਜਿਹੜੇ ਐਕੂਪ੍ਰੈਸ਼ਰ ਪੁਆਇੰਟ ਹੈ ਉਹਨਾਂ ਨੂੰ ਪ੍ਰੈਸ ਕਰਦਾ ਵਾ। ਉਹ ਟੋਟਲ ਜਿੰਨੀਆਂ ਥੈਰੇਪੀਆਂ ਨੇ ਸਾਡੀਆਂ ਐਕੂਪ੍ਰੈਸ਼ਰ ਵਾਲੀਆਂ ਨੇ, ਜਿਹਦੇ ਕਰਕੇ ਇਹਦਾ ਰਿਜ਼ਲਟ ਬੜੀ ਜਲਦੀ ਆਉਂਦਾ ਹੈਗਾ। ਨੈਕਸਟ ਸਾਡੇ ਕੋਲ ਸਟੀਮ ਬਾਥ ਹੈਗੀ ਹੈ। ਸਟੀਮ ਬਾਥ ਕੀ ਹੈ? ਅਗਰ ਕਿਸੇ ਨੂੰ ਸਕਿਨ ਦੀ ਪ੍ਰੋਬਲਮ ਹੈ ਜਾਂ ਜ਼ੁਕਾਮ ਵਗੈਰਾ ਰਹਿੰਦਾ ਹੈ ਜਾਂ ਉਹ ਆਪਣਾ ਵਜ਼ਨ ਘਟਾਉਣਾ ਚਾਹੁੰਦਾ ਹੈ, ਤਾਂ ਉਹਦੇ ਲਈ ਸਟੀਮ ਬਾਥ ਬਹੁਤ ਲਾਹੇਵੰਦ ਹੈਗੀ ਹੈ। ਨੈਕਸਟ ਸਾਡੇ ਕੋਲ ਹੈ ਸਰਵਾਈਕਲ ਮਸਾਜ ਲਈ ਸ਼ਾਲ ਕਾਲਰ ਹੈਗਾ ਵਾ, ਤੋ ਇਹ ਵੀ 15 ਮਿੰਟ ਦੀ ਮਸਾਜ ਹੈਗੀ ਆ, ਜਿਹਦੇ ਨਾਲ ਸਾਡੀ ਸਰਵਾਈਕਲ ਦੀ ਦਰਦ ਜਿਹੜੀ ਹੈ ਉਹ ਠੀਕ ਹੁੰਦੀ ਹੈਗੀ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਬਹੁਤ ਸਾਰੀਆਂ ਮਸ਼ੀਨਾਂ ਇੱਥੇ ਅਵੇਲੇਬਲ ਹੈਗੀਆਂ ਨੇ। ਸਾਡੇ ਕੋਲ ਦੇਖੋ ਇੱਥੇ ਉੱਪਰ ਇਹਨਾਂ ਦੇ ਜਿਹੜੇ ਬੈਨੀਫਿਟਸ ਨੇ, ਜਿਹੜੀਆਂ ਪ੍ਰੋਬਲਮਸ ਨੂੰ ਆਪਾਂ ਦੂਰ ਕਰ ਸਕਦੇ ਹਾਂ, ਉਹਨਾਂ ਦੇ ਲਿਸਟਿੰਗ ਵੀ ਪੂਰੀ ਤਰੀਕੇ ਨਾਲ ਕੀਤੀ ਹੋਈ ਹੈ। ਸਰੀਰ 'ਚ ਜ਼ਹਿਰੀਲੇ ਪਦਾਰਥ ਦਾ ਬਣਨਾ, ਤਣਾਅ, ਚਿੰਤਾ, ਸਿਰ ਦਰਦ, ਬਲੱਡ ਪ੍ਰੈਸ਼ਰ, ਜੋੜਾਂ ਦੇ ਦਰਦ, ਡਿਪਰੈਸ਼ਨ, ਪੈਰਾਂ ਤੇ ਲੱਤਾਂ ਦੇ ਦਰਦ, ਮਾਨਸਿਕ ਰੋਗਾਂ ਤੋਂ ਬਚਾਉਂਦਾ ਹੈ, ਲੱਤਾਂ ਦਾ ਸੁੰਨਪਨ ਖਤਮ ਕਰਦਾ ਹੈ, ਅੱਖਾਂ ਦੀ ਬਿਮਾਰੀਆਂ, ਪੈਰਾਂ ਤੇ ਲੱਤਾਂ ਦੇ ਸੋਜ, ਨੀਂਦ ਨਾ ਆਉਣਾ, ਖੂਨ ਸੰਚਾਰ, ਥਕਾਵਟ ਆਦਿ ਤੋਂ ਇਲਾਵਾ ਜਿਹੜੇ ਕਿ ਆਪਾਂ ਗੱਲ ਕੀਤੀ ਸੀਗੀ ਬੈਕ ਮਸਾਜਰ ਦੀ। ਬੈਕ ਮਸਾਜਰ ਦੇ ਵਿੱਚ ਤੁਸੀਂ ਵੀ ਦੇਖੋਗੇ ਕਿ ਪਿੱਠ ਦੇ ਹੇਠਲੇ ਹਿੱਸੇ ਦੇ ਜਿਹੜੇ ਦਰਦ ਨੇ, ਪੁਰਾਣੀ ਗਰਦਨ ਦੇ ਦਰਦ ਨੇ, ਤਣਾਅ ਦਰਦ, ਰੈਮੇਟਾਇਡ ਗਠੀਆ, ਮਾਸਪੇਸ਼ੀਆਂ ਤਣਾਅ, ਦਿਲ ਦੀ ਸਿਹਤ ਤੇ ਤਣਾਅ ਤੇ ਚਿੰਤਾ, ਸਰੀਰ ਦੇ ਸੰਤੁਲਨ ਨੂੰ ਸੁਧਾਰਦਾ ਹੈ, ਗਠੀਏ ਦੇ ਦਰਦ ਨੂੰ ਘਟਾਉਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਟਸ ਆਫ ਇਸਦਾਂ ਦੀਆਂ ਪ੍ਰੋਬਲਮ ਨੇ, ਸਮੱਸਿਆਵਾਂ ਨੇ, ਜਿਨ੍ਹਾਂ ਨੂੰ ਅਸੀਂ ਨਜ਼ਰਅੰਦਾਜ਼ ਜਦੋਂ ਕਰਦੇ ਹਾਂ ਤਾਂ ਇਹ ਇੱਕ ਵੱਡੀ ਸਮੱਸਿਆ ਦਾ ਰੂਪ ਧਾਰਨ ਕਰਦੀ ਹੈ ਔਰ ਸਾਨੂੰ ਲੈ ਕੇ ਜਾਂਦੀ ਹੈ ਇੱਕ ਵੱਡੇ ਹਸਪਤਾਲ। ਜਦੋਂ ਵੱਡੇ ਹਸਪਤਾਲ ਲੈ ਕੇ ਜਾਂਦੇ ਆ ਤੇ ਇੱਕ ਮੋਟੀ ਕਮਾਈ ਜਿਹੜੀ ਸਾਡੀ ਥੋੜੀ ਥੋੜੀ ਅਸੀਂ ਬਚਾ ਕੇ ਰੱਖੀ ਹੁੰਦੀ ਹੈ, ਸੇਵਿੰਗਸ ਕੀਤੀਆਂ ਹੁੰਦੀਆਂ ਨੇ, ਇੱਕ ਮੋਟੀ ਕਮਾਈ ਜਿਹੜੀ ਸਾਡੀ ਹਸਪਤਾਲ ਦੇ ਖਰਚੇ 'ਚ ਚਲੀ ਜਾਂਦੀ ਹੈ। ਜੇ ਤੁਸੀਂ ਵੀ ਹਸਪਤਾਲ ਦੇ ਖਰਚੇ ਨੂੰ ਬਚਾਉਣਾ ਚਾਹੁੰਦੇ ਹੋ, ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੋ, ਤਣਾਅ ਤੋਂ ਮੁਕਤ ਰਹਿਣਾ ਚਾਹੁੰਦੇ ਹੋ, ਤਾਂ ਨੈਚੁਰਲ ਥੈਰੇਪੀ ਜ਼ਰੂਰ ਅਪਣਾਓ। ਔਰ ਤੁਸੀਂ ਜੇ ਆ ਸਕਦੇ ਹੋ ਤਾਂ ਭਾਮੀਆਂ ਖੁਰਦ ਲੁਧਿਆਣਾ ਦੇ ਵਿਖੇ ਪਹੁੰਚੋ। ਨੈਚੁਰਲ ਥੈਰੇਪੀ ਦਾ ਜਿਹੜਾ ਕੈਂਪ ਚੱਲਦਾ ਪਿਆ, ਜਿਸ ਦੇ ਵਿੱਚ ਮੈਂ ਗੁਰਨਾਮ ਜੀ ਨੂੰ ਕਹਾਂਗਾ ਖੁਦ ਦੱਸਣਗੇ ਇਸ ਥੈਰੇਪੀ ਵਿੱਚ। ਸਰ, ਜਿਹੜੇ ਪਹਿਲੀਆਂ ਤਿੰਨ ਥੈਰੇਪੀਆਂ ਬਾਰੇ ਸ਼ਾਇਦ ਮੈਂ ਕੋਈ ਗੱਲ ਸੁਣੀ ਸੀ, ਉਹਦੇ ਬਾਰੇ ਚਾਨਣਾ ਪਾਓ ਮਾੜਾ ਜਿਹਾ।
ਹਾਂਜੀ, ਜੋ ਵੀ ਇਸ ਵੀਡੀਓ ਨੂੰ ਸ਼ੇਅਰ ਕਰੇਗਾ, ਲਾਈਕ ਕਰੇਗਾ, ਉਹਨਾਂ ਲਈ ਸਪੈਸ਼ਲ ਆਫਰ ਹੈਗੀ ਹੈ ਕਿ ਪਹਿਲੇ 3 ਦਿਨ ਉਹ ਕਿਸੇ ਵੀ ਇੱਕ ਥੈਰੇਪੀ ਦੀ ਫ੍ਰੀ ਡੈਮੋ ਲੈ ਸਕਦੇ ਹਨ, ਚਾਹੇ ਉਹ ਕਾਂਸਾ ਥਾਲੀ ਹੋਏ, ਚਾਹੇ ਉਹ ਬੈਕ ਮਸਾਜਰ ਹੈ, ਚਾਹੇ ਉਹ ਲੱਤਾਂ ਦੀ ਮਸਾਜ ਹੈਗੀ ਹੈ, ਤੇ ਉਹਨਾਂ ਲਈ ਇਹ ਆਫਰ ਹੈਗੀ ਹੈ ਜੀ।
ਪਹਿਲੀ ਤਿੰਨ ਥੈਰੇਪੀਆਂ ਬਿਲਕੁਲ ਫ੍ਰੀ ਹੋਣਗੀਆਂ, ਉਸ ਤੋਂ ਬਾਅਦ ਜਿਹੜੀ ਥੈਰੇਪੀ ਹੋਏਗੀ ਬਹੁਤ ਹੀ ਮਾਈਨਰ ਰੇਟ ਦੇ ਉੱਪਰ ਕੀਤੀ ਜਾਏਗੀ। ਸਮਝ ਲਓ ਕਿ ਸੇਵਾ ਚੱਲਦੀ ਪਈ ਹੈ ਔਰ ਇਸ ਸੇਵਾ ਦਾ ਤੁਸੀਂ ਸਾਰੇ ਜਣੇ ਲਾਭ ਉਠਾਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰਤਮੰਦ ਲੋਕਾਂ ਤੱਕ ਸ਼ੇਅਰ ਕਰੋ। ਔਰ ਜੇ ਤੁਸੀਂ ਭਾਮੀਆਂ ਖੁਰਦ ਲੁਧਿਆਣਾ ਵਿੱਚ ਨਹੀਂ ਆ ਸਕਦੇ ਤਾਂ ਆਪਣੇ ਨਜ਼ਦੀਕੀ ਕਿਸੇ ਸੈਂਟਰ ਵਿੱਚ ਜਾ ਕੇ ਨੈਚੁਰਲ ਥੈਰੇਪੀ ਜ਼ਰੂਰ ਲਓ, ਪਰ ਦਵਾਈਆਂ ਤੋਂ ਪਰਹੇਜ਼ ਕਰੋ। ਦਵਾਈਆਂ ਤੁਹਾਨੂੰ ਕਿਤੇ ਨਾ ਕਿਤੇ ਨੁਕਸਾਨਦੇਹ ਸਾਬਿਤ ਹੋ ਸਕਦੀਆਂ ਨੇ।